ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਿੱਥੇ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਹੈ ਤੇ ਉੱਥੇ ਹੀ ਮਾਨਸਾ ਦੇ ਇਸ ਸਰਕਾਰੀ ਸਕੂਲ ਦੀਆਂ ਅਧਿਆਪਕਾਂ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ। ਦਰਅਸਲ ਇਹ ਅਧਿਆਪਕਾਂ ਜਿਹੜੀਆਂ ਬੱਚਿਆਂ ਨੂੰ ਲੈ ਕੇ ਗੁਰੂ ਘਰ ਪਹੁੰਚੀਆਂ ਨੇ ਤੇ ਧਾਰਮਿਕ ਸਥਾਨ ਨਤਮਸਤਕ ਹੋਈਆਂ ਤੇ ਬੱਚਿਆਂ ਨੂੰ ਸਿੱਖੀ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਰਿਹਾ। ਇੱਥੇ ਇਹਨਾਂ ਅਧਿਆਪਕਾਂ ਦਾ ਕਹਿਣਾ ਹੈ ਕਿ ਅਸੀਂ ਹਰ ਸਮੇਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਿਆ ਜਾਵੇ, ਪੰਜਾਬ ਦਾ ਕੀ ਇਤਿਹਾਸ ਰਿਹਾ, ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਪੰਜਾਬ ਵਾਸਤੇ ਕੀ ਕੁਝ ਕੀਤਾ ਹੈ, ਸਾਡੇ ਲਈ ਕੀ ਕੁਝ ਕੀਤਾ, ਉਸ ਤੋਂ ਜਾਣੂ ਕਰਵਾਇਆ ਜਾਵੇ ਤੇ ਸਹੀ ਰਸਤੇ ਤੇ ਉਹਨਾਂ ਸਿਧਾਂਤਾਂ ਤੇ ਚੱਲਣ ਦੇ ਲਈ ਬੱਚਿਆਂ ਨੂੰ ਪ੍ਰੇਰਿਆ ਜਾਵੇ, ਜਿਸ ਦੇ ਲਈ ਗੁਰਪੁਰਬ ਮੌਕੇ ਗੁਰੂ ਘਰ ਨਤਮਸਤਕ ਕਰਵਾਉਣ ਤੇ ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਨ ਦੇ ਲਈ ਇਹ ਅਧਿਆਪਕਾਂ ਜਿਹੜੀਆਂ ਨੇ ਇਹਨਾਂ ਬੱਚਿਆਂ ਨੂੰ ਲੈ ਕੇ ਪਹੁੰਚੀਆਂ ਨੇ। ਤੇ ਇਸੇ ਦਰਮਿਆਨ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਕੂਲ ਦੇ ਵਿੱਚ ਜ਼ਿਆਦਾ ਸਮਾਂ ਬਿਤਾਉਂਦੇ ਹਾਂ, ਆਪਣੇ ਬੱਚਿਆਂ ਨਾਲੋਂ ਜ਼ਿਆਦਾ ਅਸੀਂ ਜਿਹੜਾ ਸਮਾਂ ਹੈ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਦੇ ਨਾਲ ਬਿਤਾਉਂਦੇ ਹਾਂ ਤੇ ਸਾਡਾ ਫਰਜ਼ ਹੈ ਕਿ ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਵੇ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਮਾਨਸਾ ਦੇ ਇੱਕ ਸਰਕਾਰੀ ਸਕੂਲ ਤੋਂ ਆਏ ਹਾਂ ਤੇ ਬੱਚਿਆਂ ਨੂੰ ਮਾਨਸਾ ਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਥਾਵਾਂ ਨੇ ਉੱਥੇ ਵੀ ਲੈ ਕੇ ਜਾਇਆ ਜਾਵੇਗਾ ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਵੀ ਮਿਲਵਾਇਆ ਜਾਵੇਗਾ।
ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਲਾਲਿਆਂਵਾਲੀ, ਜ਼ਿਲ੍ਹਾ ਮਾਨਸਾ ਚੋਂ ਆਏ ਹਾਂ ਬੱਚਿਆਂ ਨੂੰ ਲੈ ਕੇ ਇੱਥੇ।
ਅੱਜ ਤੁਸੀਂ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਧਾਰਮਿਕ ਸਥਾਨ ਤੇ ਬੱਚਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉੱਪਰ ਬੱਚਿਆਂ ਨੂੰ ਇੱਥੇ ਮੱਥਾ ਟਿਕਾਉਣ ਦੇ ਵਾਸਤੇ ਆਏ ਹੈਗੇ। ਤਾਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਕਿਹਾ ਗਿਆ, ਜਿਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਪੰਜਾਬ ਹੈ ਜਿਹੜਾ ਗਿਰ ਚੁੱਕਿਆ ਹੈਗਾ। ਅਸੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੁੜਨ ਦੇ ਲਈ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਦੇ ਉੱਪਰ ਲੈ ਕੇ ਆਏ ਹਾਂ ਜੀ।
ਲੱਗਦਾ ਜਿਵੇਂ ਮਾਪਿਆਂ ਦੀ ਤੇ ਨਾਲ ਨਾਲ ਟੀਚਰਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਬੱਚਿਆਂ ਨੂੰ ਧਰਮ ਦਾ ਤੇ ਚੰਗੀਆਂ ਚੀਜ਼ਾਂ ਦਾ ਗਿਆਨ ਦੇਣਾ ਚਾਹੀਦਾ।
ਨਹੀਂ ਜੀ, ਸਾਨੂੰ ਪਿੰਡ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ ਤੇ ਪਿੰਡ ਦੇ ਮਾਪਿਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਸਾਰੇ ਟੀਚਰ ਸਾਹਿਬਾਨ ਜਿੰਨੇ ਵੀ ਅਸੀਂ ਸਕੂਲ ਦੇ ਵਿੱਚ ਪੜ੍ਹਾਉਣੇ ਆ, ਅਸੀਂ ਸਾਰੇ ਜਣੇ ਮਿਲ ਕੇ ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਟਾਈਮ ਸਰਕਾਰੀ ਸਕੂਲ ਦੇ ਬੱਚਿਆਂ ਦੇ ਨਾਲ ਗੁਜ਼ਾਰਦੇ ਹਾਂ। ਤਾਂ ਅਸੀਂ ਬੱਚਿਆਂ ਨੂੰ ਹਰ ਇੱਕ ਪੱਖ ਤੋਂ, ਚਾਹੇ ਉਹ ਖੇਡਾਂ ਦਾ ਪੱਖ ਹੋਵੇ, ਧਾਰਮਿਕ ਕੋਈ ਪੱਖ ਹੋਵੇ ਜਾਂ ਪੜ੍ਹਾਈ ਦਾ ਪੱਖ ਹੋਵੇ, ਸੱਭਿਆਚਾਰਕ ਪੱਖ ਹੋਵੇ, ਅਸੀਂ ਹਰ ਇੱਕ ਪੱਖ ਦੇ ਨਾਲ ਬੱਚਿਆਂ ਨੂੰ ਜੋੜ ਕੇ ਤੇ ਨਿੱਕੀ ਤੋਂ ਨਿੱਕੀ ਚੀਜ਼ ਹੈ ਜਿਹੜੀ ਬੱਚਿਆਂ ਨੂੰ ਇੰਜੋਏ ਕਰਾਉਣੇ ਆ ਜੀ।
ਜੇ ਬੱਚਿਆਂ ਨੂੰ ਆਮ ਟੂਰਾਂ ਦੀ ਥਾਂ ਤੇ ਧਾਰਮਿਕ ਜਾਂ ਕੋਈ ਇਸ ਤਰ੍ਹਾਂ ਦੇ ਜਾਂ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ ਤਾਂ ਨਸ਼ਾ ਤੋਂ ਦੂਰ ਨਹੀਂ ਹੋ ਸਕਦੇ?
ਨਹੀਂ ਜੀ, ਬੱਚਿਆਂ ਨੂੰ ਅਸੀਂ ਸਾਰੇ ਪੱਖਾਂ ਦੇ ਨਾਲ ਹੀ ਜੋੜਦੇ ਹਾਂ, ਧਾਰਮਿਕ ਪੱਖਾਂ ਦੇ ਨਾਲ ਵੀ ਜੋੜਦੇ ਹਾਂ। ਹੁਣ ਥੋੜ੍ਹਾ ਜਿਹਾ ਟਾਈਮ ਹੋ ਗਿਆ, ਖੇਡਾਂ ਹੋਈਆਂ ਸੀ, ਅਸੀਂ ਉਹਨਾਂ ਦੇ ਵਿੱਚ ਵੀ ਬੱਚਿਆਂ ਨੂੰ ਲੈ ਕੇ ਗਏ ਹਾਂ। ਅਸੀਂ ਹਰ ਇੱਕ ਐਕਟੀਵਿਟੀ ਦੇ ਵਿੱਚ ਬੱਚਿਆਂ ਨੂੰ ਅੱਗੇ ਲਿਜਾਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਆਪਾਂ ਤੁਹਾਡੀ ਪਰਸਨਲ ਗੱਲ ਨਹੀਂ ਕਰਦੇ, ਆਪਾਂ ਪੂਰੇ ਸਮਾਜ ਦੀ ਜਾਂ ਪੂਰੇ ਪੰਜਾਬ ਦੀ ਜਾਂ ਪੂਰੇ ਦੇਸ਼ ਦੇ ਸਕੂਲਾਂ ਦੀ ਗੱਲ ਕਰਦੇ ਹਾਂ ਵੀ ਲੱਗਦਾ ਵੀ ਬੱਚਿਆਂ ਨੂੰ ਧਾਰਮਿਕ ਜਾਂ ਸਮਾਜਿਕ ਜਾਂ ਇਤਿਹਾਸ ਨਾਲ ਜੋੜਨ ਦੀ ਲੋੜ ਆ?
ਹਾਂਜੀ, ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਅਸੀਂ ਬੱਚਿਆਂ ਨੂੰ ਪਹਿਲਾਂ ਵਾਲੀਆਂ ਖੁਰਾਕਾਂ ਦੇ ਵੱਲ ਪੂਰਾ ਧਿਆਨ ਦੇ ਰਹੇ ਹਾਂ ਵੀ ਬੱਚੇ ਆ ਜਿਹੜੇ ਦੂਸਰੀਆਂ ਖੁਰਾਕਾਂ ਤੋਂ ਦੂਰ ਜਾਣ, ਜਿਵੇਂ ਚਿਪਸ, ਕੁਰਕੁਰੇ ਵਗੈਰਾ ਅਸੀਂ ਸਕੂਲ ਦੇ ਵਿੱਚ ਬਿਲਕੁਲ ਬੰਦ ਕੀਤੇ ਹੋਏ ਨੇ। ਅਸੀਂ ਬੱਚਿਆਂ ਨੂੰ ਪੁਰਾਣੀਆਂ ਖੁਰਾਕਾਂ ਦੇ ਨਾਲ ਜੋੜ ਕੇ ਖੇਡਾਂ ਦੇ ਵਿੱਚ ਅੱਗੇ ਲਿਜਾਣ ਦੀ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜਿਹੜਾ ਤੁਹਾਡਾ ਟੂਰ ਹੈ, ਕਿੰਨੇ ਦਿਨਾਂ ਦਾ ਤੇ ਕਿੱਥੇ ਕਿੱਥੇ?
ਅਸੀਂ ਸਵੇਰ ਸਵੇਰੇ ਅਸੀਂ 7 ਵਜੇ ਸਕੂਲ ਦੇ ਵਿੱਚੋਂ ਚੱਲੇ ਸੀਗੇ ਜੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਅਸੀਂ ਬੱਚਿਆਂ ਨੂੰ ਮੱਥਾ ਟਿਕਾਇਆ ਹੈਗਾ। ਉਸ ਤੋਂ ਬਾਅਦ ਅਸੀਂ ਇੱਥੇ ਗੁਰਦੁਆਰਾ ਸਾਹਿਬ ਕਿਲ੍ਹਾ ਸਾਹਿਬ ਦੇ ਵਿੱਚ ਲੈ ਕੇ ਆਏ ਹੈਗੇ। ਉਸ ਤੋਂ ਬਾਅਦ ਅਸੀਂ ਚੇਤਕ ਪਾਰਕ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਵਾਂਗੇ ਜੀ, ਤੇ ਫਿਰ ਉਸ ਤੋਂ ਬਾਅਦ ਅਸੀਂ ਲਾਸਟ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਘਰ ਹੈ ਜਿਹੜਾ, ਉਹਦੇ ਮੰਮੀ ਪਾਪਾ ਨਾਲ ਮਿਲਾਵਾਂਗੇ, ਜੋ ਕਿ ਬੱਚਿਆਂ ਦੇ ਵਿੱਚ ਉਹਨਾਂ ਨੂੰ ਮਿਲਣ ਦੀ ਵੀ ਬਹੁਤ ਜ਼ਿਆਦਾ ਤਾਂਘ ਰਹਿੰਦੀ ਹੈ। ਉਹ ਬੱਚਿਆਂ ਦੀ ਅਸੀਂ ਮਨੋਕਾਮਨਾ ਉਹ ਵੀ ਪੂਰੀ ਕਰਾਂਗੇ।
ਕਿੰਨੇ ਬੱਚੇ ਆ ਜੀ ਤੁਹਾਡੇ?
ਮੇਰੇ ਦੋ ਬੱਚੇ ਨੇ ਜੀ।
ਨਹੀਂ, ਟੋਟਲ?
ਅੱਛਾ, ਸਕੂਲ ਦੇ ਵਿੱਚ ਜੀ ਅਸੀਂ 50 ਬੱਚਿਆਂ ਨੂੰ ਲੈ ਕੇ ਆਏ ਹਾਂ ਜੀ।
ਲੱਗਦਾ ਜਿੱਥੇ ਤੁਹਾਡੀ ਇਹ ਜ਼ਿੰਮੇਵਾਰੀ ਆ ਵੀ ਧਾਰਮਿਕ ਸਥਾਨਾਂ ਤੇ ਦਿਖਾਉਣਾ, ਉੱਥੇ ਹੋਰ ਮੋਢਿਆਂ ਤੇ ਵੀ ਜ਼ਿੰਮੇਵਾਰੀ ਵੱਧ ਜਾਂਦੀ ਆ, ਬੱਚੇ ਛੋਟੇ ਹੁੰਦੇ ਆ ਤੇ ਕੋਈ ਸੱਟ ਵੱਜ ਜਾਂਦੀ ਤਾਂ ਬਹੁਤ ਵੱਡਾ।
ਹਾਂਜੀ, ਅਸੀਂ ਬਤੌਰ ਪਰਮਿਸ਼ਨ ਵੀ ਲੈ ਕੇ ਆਏ ਹੈਗੇ ਤੇ ਅਸੀਂ ਪਿੰਡ ਦੀ ਪੰਚਾਇਤ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹੈਗੇ ਵੀ ਅਸੀਂ ਆਪਣੇ ਬੱਚਿਆਂ ਦੇ ਨਾਲੋਂ ਜ਼ਿਆਦਾ ਟਾਈਮ ਦੇ ਅਸੀਂ ਇਹ ਸਕੂਲ ਦੇ ਵਿੱਚ ਜਦੋਂ ਗੁਜ਼ਾਰਦੇ ਹਾਂ, ਅਸੀਂ ਆਪਣੇ ਬੱਚਿਆਂ ਦੇ ਨਾਲੋਂ ਇਹ ਬੱਚਿਆਂ ਨੂੰ ਨਾਲ ਰੱਖਦੇ ਹਾਂ, ਤਾਂ ਅਸੀਂ ਸਾਰੇ ਟੀਚਰ ਰਲ ਕੇ ਲਾਈਨਾਂ ਬਣਾ ਕੇ ਬਤੌਰ ਅਲੱਗ-ਅਲੱਗ ਹੋ ਕੇ ਸਾਰੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਲਾਈਨਾਂ ਦੇ ਵਿੱਚ ਆਪਣਾ ਅਨੁਸ਼ਾਸਨ ਦੇ ਵਿੱਚ ਲੈ ਕੇ ਆਏ ਹਾਂ। ਤਾਂ ਅਸੀਂ ਇਹ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਪਿਆਰ ਕਰਕੇ ਹੀ ਤੇ ਇੱਥੇ ਲੈ ਕੇ ਆਏ ਹਾਂ। ਸਾਡੇ ਮਨ ਨੂੰ ਸਕੂਨ ਮਿਲਦਾ ਹੈ ਜਦੋਂ ਅਸੀਂ ਬੱਚਿਆਂ ਨੂੰ ਹੱਸਦੇ ਦੇਖਦੇ ਹਾਂ ਤੇ ਬੱਚਿਆਂ ਨੇ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਾਂ। ਧੰਨਵਾਦ ਜੀ।
ਧੰਨਵਾਦ। ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਸਕੂਲ ਹੈ ਤੁਹਾਡਾ?
ਨਾਮ ਮੇਰਾ ਰਾਜੇਸ਼ ਕੁਮਾਰ ਜੀ, ਸਕੂਲ GPS ਲਾਲਿਆਂਵਾਲੀ, ਬਲਾਕ ਝੁਨੀਰ 1, ਜ਼ਿਲ੍ਹਾ ਮਾਨਸਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਇਸ
ਅਸੀਂ ਸਰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਮਤਲਬ ਦੋ ਤਿੰਨ ਵਾਰ ਪਹਿਲਾਂ ਵੀ ਟੂਰ ਲੈ ਕੇ ਗਏ ਹਾਂ। ਟੂਰ ਤੋਂ ਨਾ ਮਤਲਬ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਜੀ। ਅਸੀਂ ਨਾ ਇੱਕ ਕੰਡੀਸ਼ਨ ਰੱਖੀ ਸੀ ਵੀ ਜਿਹੜੇ ਬੱਚੇ ਵਧੀਆ ਪੜ੍ਹਨਗੇ, ਅਸੀਂ ਉਹਨਾਂ ਨੂੰ ਨਾ ਮਤਲਬ ਟੂਰ ਤੇ ਲੈ ਕੇ ਜਾਵਾਂਗੇ। ਹੁਣ ਮੋਸਟਲੀ ਸਾਡੇ ਟੈਸਟ ਚੱਲ ਰਹੇ ਆ ਜੀ ਤੇ ਬੱਚਿਆਂ ਵੱਲੋਂ ਬਹੁਤ ਰਿਸਪੌਂਸ ਵਧੀਆ ਮਿਲਿਆ ਸੀ ਵੀ ਅਸੀਂ ਮਤਲਬ ਜਾਣਾ ਹੈ। ਕੁਛ ਕੁ ਬੱਚੇ ਸਾਡੇ ਨਾਲ ਗਰੀਬ ਘਰ ਦੇ ਵੀ ਸੀਗੇ, ਜਿਨ੍ਹਾਂ ਨੇ ਮਤਲਬ ਨਾ ਮਾਹੌਲ ਨਹੀਂ ਸਰ, ਮਤਲਬ ਪਿੰਡ ਚੋਂ ਵੀ ਕਦੇ ਬਾਹਰ ਨਹੀਂ ਸੀ ਆਏ। ਉਹਨਾਂ ਬੱਚਿਆਂ ਨੂੰ ਵੀ ਜਦੋਂ ਬਾਹਰ ਆਉਣ ਦਾ ਮੌਕਾ ਮਿਲਿਆ ਤਾਂ ਬੱਚੇ ਬਹੁਤ ਖੁਸ਼ ਹੋਏ। ਤਾਂ ਸਾਨੂੰ ਵੀ ਇਸ ਤਰ੍ਹਾਂ ਲੱਗਿਆ ਵੀ ਚਲੋ ਦੇਖੋ, ਸਾਡਾ ਅਧਿਆਪਕ ਦਾ ਇਹ ਫਰਜ਼ ਹੁੰਦਾ ਹੈ ਵੀ ਮਤਲਬ ਨਾ ਹੋਲੀ ਸੋਲੀ ਪੇਰੈਂਟਸ ਹੀ ਹੁੰਦੇ ਨੇ, ਮਤਲਬ ਅਧਿਆਪਕ ਜਦੋਂ ਸਕੂਲ 'ਚ ਆ ਜਾਂਦੇ ਨੇ, ਅਸੀਂ ਉਹਨਾਂ ਦਾ ਹਰ ਪੱਖ ਦੇਖਦੇ ਹਾਂ ਜੀ। ਕਈ ਵਾਰੀ ਕਮਜ਼ੋਰ ਬੱਚਾ ਹੁੰਦਾ, ਉਹ 'ਚ ਕੋਈ ਨਾ ਕੋਈ ਗੁਣ ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਹਰੇਕ ਬੱਚੇ ਨੂੰ ਅੱਗੇ ਆਉਣ ਦਾ ਮੌਕਾ ਮਿਲੇ ਜੀ।
ਤੇ ਕਿੱਥੇ ਕਿੱਥੇ ਲੈ ਕੇ ਗਏ ਬੱਚਿਆਂ ਨੂੰ ਤੇ ਅਗਾਂਹ ਕਿੱਥੇ ਲੈ ਕੇ ਗਏ?
ਅਸੀਂ ਸਰ ਪਹਿਲਾਂ ਵੀ ਇੱਥੇ ਆਏ ਸੀਗੇ ਇਸ ਤੋਂ ਪਹਿਲਾਂ ਜੀ, ਜਿਵੇਂ ਇੱਥੋਂ ਤਲਵੰਡੀ ਸਾਬੋ ਜਾਂ ਛੋਟੇ ਮੋਟੇ ਟੂਰ ਸਾਡੇ ਹੁੰਦੇ ਆ, ਜਿਵੇਂ ਗਊਸ਼ਾਲਾ 'ਚ ਅਸੀਂ ਲੈ ਕੇ ਗਏ ਸੀਗੇ ਮਾਨਸਾ ਜੀ, ਕਿਉਂਕਿ ਉੱਥੇ ਅਸੀਂ ਵਿਦਆਊਟ ਪਰਮਿਸ਼ਨ ਆ ਸਕਦੇ ਸੀ, ਇੱਥੇ ਥੋੜ੍ਹੀ ਪਰਮਿਸ਼ਨ ਦੀ ਦਿੱਕਤ ਸੀ, ਤਾਂ ਅਸੀਂ ਪਰਮਿਸ਼ਨ ਲੈ ਕੇ ਇੱਥੇ ਆਏ ਹਾਂ। ਇਸ ਤੋਂ ਪਹਿਲਾਂ ਅਸੀਂ ਇੱਕ ਵਾਰ ਚੰਡੀਗੜ੍ਹ ਵੀ ਲੈ ਕੇ ਗਏ ਸੀਗੇ ਜੀ।
ਜਿਵੇਂ ਤੁਸੀਂ ਕਿਹਾ ਵੀ ਗਰੀਬ ਘਰਾਂ ਦੇ ਵੀ ਹੁੰਦੇ ਕਈ ਵਾਰ।
ਹਾਂਜੀ।
ਕਈ ਵਾਰੀ ਖਰਚਾ ਵੀ ਕਰਨਾ ਹੁੰਦਾ ਜਾਂ
ਹਾਂਜੀ, ਹਾਂਜੀ, ਹਾਂਜੀ ਸਰ, ਹਾਂਜੀ, ਹਾਂਜੀ, ਹਾਂਜੀ ਸਰ।
ਆਪਦੇ ਵੱਲੋਂ ਜਾਂ ਬੱਚੇ?
ਨਹੀਂ ਸਰ, ਸਾਡੇ ਵੱਲੋਂ ਹੁੰਦਾ, ਅਧਿਆਪਕਾਂ ਵੱਲੋਂ ਜੀ, ਕਿਉਂਕਿ ਸਾਡਾ ਨਾ ਬੱਚਿਆਂ ਨਾਲ ਵਾਅਦਾ ਸੀਗਾ ਵੀ ਸਾਰੇ ਸਟਾਫ ਦਾ ਅਸੀਂ ਰਾਏ ਕੀਤੀ ਸੀ ਵੀ ਜਿਹੜੇ ਆਪਾਂ ਬੱਚਿਆਂ ਨੂੰ ਕੀ ਪ੍ਰਾਈਜ਼ ਦਈਏ। ਫਿਰ ਮਤਲਬ ਸਾਡੇ ਹੈੱਡ ਮੈਡਮ ਤੇ ਸਾਡੇ ਅਮਨ ਮੈਡਮ ਨੇ, ਇਹਨਾਂ ਨੇ ਕਿਹਾ ਸੀਗਾ ਵੀ ਆਪਾਂ ਐਤਕੀ ਬੱਚਿਆਂ ਨੂੰ ਪ੍ਰਾਈਜ਼ ਨਾਲ ਟੂਰ ਲੈ ਕੇ ਜਾਵਾਂਗੇ ਜੀ।
ਇਹ ਟੂਰ ਨੂੰ ਧਾਰਮਿਕ ਸਥਾਨਾਂ ਤੇ ਜਾਂ ਇਤਿਹਾਸਕ ਸਥਾਨਾਂ ਤੇ ਬੱਚਿਆਂ ਨੂੰ ਲਿਜਾਣਾ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
ਸਰ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਸਰ ਮੈਂ ਇਹ ਗੱਲ ਮੰਨਦਾ, ਜਿਹੜੀ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ ਜੀ, ਨਸ਼ੇ ਮੋਸਟਲੀ ਬੰਦਾ ਉਦੋਂ ਕਰਦਾ ਜਦੋਂ ਉਹਨੂੰ ਕੁਛ ਨਹੀਂ ਦੀਂਹਦਾ ਜੀ। ਜਦੋਂ ਉਹ ਧਾਰਮਿਕ ਸਥਾਨਾਂ, ਦੇਖੋ, ਜਦੋਂ ਬੰਦਾ ਧਾਰਮਿਕ ਨਾਲ ਜੁੜਦਾ ਨਾ ਜੀ, ਉਹਦੀ ਸਾਈਕੋ ਚੇਂਜ ਹੋ ਜਾਂਦੀ ਹੈ ਜੀ। ਇਹ ਮੇਰੀ ਆਪ ਦੀ ਮਤਲਬ ਪਰਸਨਲ ਤਜਰਬਾ ਹੈ ਜੀ। ਯਾਨੀ ਕਿ ਸਾਨੂੰ ਨਾ ਪੋਜ਼ਿਟਿਵ ਵੇਵਜ਼ ਆਉਣ ਲੱਗ ਜਾਂਦੀਆਂ ਨੇ ਜੀ, ਜਦੋਂ ਅਸੀਂ ਮਤਲਬ ਧਾਰਮਿਕ ਸਥਾਨਾਂ ਨਾਲ ਜੁੜਦੇ ਹਾਂ ਜੀ।
ਲੱਗਦਾ ਪਿਛਲੇ ਸਮਿਆਂ ਵਿੱਚ ਮਾਪੇ ਤੇ ਟੀਚਰ ਉਹ ਜ਼ਿੰਮੇਵਾਰੀਆਂ ਜਿਹੜੀਆਂ ਸਮਾਜ ਲਈ ਨਿਭਾਉਣੀਆਂ ਸੀ ਸਾਰਿਆਂ ਨੇ, ਉਹਦੇ 'ਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ?
ਨਹੀਂ ਸਰ, ਸਾਰੇ ਦੇਖੋ, ਮੈਂ ਇੱਕ ਉਦਾਹਰਨ ਦਿੰਦਾ ਹੁੰਦਾ ਬੱਚਿਆਂ ਨੂੰ ਵੀ, ਇਹ ਸਾਨੂੰ ਵੀ ਮੋਸਟਲੀ ਜਦੋਂ ਵੋਟਾਂ 'ਚ ਮਿਲਦੇ ਹੁੰਦੇ ਆ, ਕਹਿੰਦੇ ਸਾਰੇ ਅਧਿਆਪਕ ਨਹੀਂ ਮਿਹਨਤ ਕਰਦੇ। ਮੈਂ ਉਦਾਹਰਨ ਦਿੰਦਾ ਹੁੰਦਾ ਵੀ ਐਂ ਦੱਸੋ ਮੈਨੂੰ ਵੀ ਤੁਹਾਡੇ ਦਫ਼ਤਰ 'ਚ ਸਾਰੇ ਮਿਹਨਤ ਕਰਦੇ ਨੇ? ਸਰ, ਸੁਭਾਅ ਹੁੰਦਾ ਆਪਣੇ ਆਪਣਾ, ਕਿਸੇ ਟੀਚਰ 'ਚ ਕੋਈ ਗੁਣ ਹੁੰਦਾ, ਕਿਸੇ 'ਚ ਕੋਈ ਹੁੰਦਾ। ਕੋਈ ਮਤਲਬ ਪੜ੍ਹਾਈ 'ਚ ਵਧੀਆ ਨੇ, ਜਿਵੇਂ ਸਾਡੇ ਵਿਨੋਦ ਸਰ ਨੇ, ਇਹ ਮੈਥ 'ਚ ਬਹੁਤ ਵਧੀਆ ਨੇ, ਮੈਡਮ ਸਪੀਕਿੰਗ 'ਚ ਬਹੁਤ ਵਧੀਆ ਨੇ। ਮੈਨੂੰ ਥੋੜ੍ਹਾ ਜਿਹਾ ਇੰਗਲਿਸ਼ ਦਾ ਹੁੰਦਾ, ਮੈਂ ਇੰਗਲਿਸ਼ ਦੇ ਮਤਲਬ ਪੜ੍ਹਾਉਣ ਦੇ ਮੈਥਡ ਅਲੱਗ-ਅਲੱਗ ਵਰਤਦਾ ਜੀ, ਉਹਦੇ ਨਾਲ ਸਾਨੂੰ ਰਿਜ਼ਲਟ ਵਧੀਆ ਹੁੰਦਾ। ਮਤਲਬ ਜਿਹੜੇ ਅਧਿਆਪਕ 'ਚ ਜਿਹੜਾ ਗੁਣ ਹੈ ਜੀ, ਅਸੀਂ ਉਹੀ ਗੁਣ ਵਰਤਦੇ ਹਾਂ ਜੀ।
ਇਹ ਆਪਾਂ ਤਾਂ ਸਮਾਜ ਦੀ ਗਿਰਾਵਟ ਦੀ ਗੱਲ ਕਰ ਰਹੇ ਹਾਂ, ਮਾਨਸਿਕ ਪੱਧਰ ਤੇ ਬਹੁਤ ਗਿਰਾਵਟ ਆ ਗਈ, ਸਾਰੇ ਇਨਸਾਨਾਂ 'ਚ ਵੀ ਆ ਗਈ ਹੈ।
ਨਹੀਂ ਸਰ, ਹੈਗਾ ਫਰਕ ਹੈ ਜੀ। ਪਹਿਲਾਂ ਨਹੀਂ ਸਰ, ਪਹਿਲਾਂ ਕੁਛ ਕੁ ਤਾਂ ਇਹ ਸੀਗਾ ਵੀ ਮੰਨ ਲਓ ਵੀ ਅਧਿਆਪਕਾਂ ਕੋਲ ਐਨਵਾਇਰਮੈਂਟ ਨਹੀਂ ਸੀ ਉਹੋ ਜਿਹਾ ਜੀ। ਇੱਕ ਤਾਂ ਦੇਖੋ ਐਨਵਾਇਰਮੈਂਟ ਸਰ ਸਕੂਲਾਂ ਦਾ ਹੁਣ ਬਹੁਤ ਵਧੀਆ ਹੈ। ਪਹਿਲਾਂ ਦੇਖੋ ਸਕੂਲਾਂ 'ਚ ਬੋਰਡ ਵੀ ਨਹੀਂ ਸੀ, ਕਿਉਂਕਿ ਸਾਡੀ ਭਰਤੀ ਵੀ ਲਗਭਗ 2006 ਦੀ ਹੈ ਜੀ, ਸਾਨੂੰ ਬੋਰਡ ਵੀ ਨਹੀਂ ਸੀ ਮਿਲੇ ਜੀ। ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਸਾਡੇ ਹਰੇਕ ਸਕੂਲ ਕਮਰੇ ਦੇ ਵਿੱਚ ਲਗਭਗ ਸਰ LED, projector, smart board ਲੱਗੇ ਹੋਏ ਨੇ ਜੀ। ਤਾਂ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ। ਸਾਡਾ ਹੁਣ ਧਿਆਨ ਤਾਂ ਹੀ ਦੂਜੇ ਪਾਸੇ ਜਾਣ ਲੱਗਿਆ ਜੀ। ਪਹਿਲਾਂ ਅਧਿਆਪਕਾਂ ਨੂੰ ਸਮੱਸਿਆਵਾਂ ਵੀ ਬਹੁਤ ਸੀ ਸਰ, ਪੂਰਾ ਸਾਲ ਕਿਤਾਬਾਂ ਹੀ ਨਹੀਂ ਸੀ ਆਉਂਦੀਆਂ ਪਹਿਲਾਂ ਜੀ।
ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਐਡਮਿਸ਼ਨ ਆ, ਉਹ ਬਹੁਤ ਘਟਦੀ ਜਾ ਰਹੀ ਸੀ ਪਿਛਲੇ ਸਮੇਂ 'ਚ।
ਹਾਂਜੀ ਸਰ।
ਹੁਣ ਕਿਵੇਂ ਦੇਖਦੇ?
ਸਰ, ਫਰਕ ਪੈ ਰਿਹਾ ਹੁਣ ਨਾ, ਅਧਿਆਪਕ ਥੋੜ੍ਹੇ ਜਿਹੇ ਜਾਗਰੂਕ ਹੋ ਗਏ ਕਰੋਨਾ ਤੋਂ ਬਾਅਦ। ਤੁਹਾਨੂੰ ਦੱਸਦਾ ਕੀ ਫਾਇਦਾ ਹੋਇਆ ਸਾਨੂੰ ਜੀ। ਸਰ, ਕਰੋਨਾ ਤੋਂ ਬਾਅਦ ਜਦੋਂ ਸਾਡੇ ਕੋਲ ਮੋਸਟਲੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਆਏ ਜੀ, ਉਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੇ ਕੋਲ ਐਂ ਕਹਿ ਲਓ ਜੀ 10 ਤੋਂ ਲੈ ਕੇ 20% ਤੱਕ ਸਾਡੇ ਨਾਲ ਤਿੰਨ ਚਾਰ ਸਕੂਲ ਨੇ, ਉਹਨਾਂ 'ਚੋਂ ਬੱਚੇ ਹਟ ਕੇ ਆਏ ਨੇ ਜੀ।